ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਸਾਹਿਬ ਵਾਲਿਆਂ ਦੇ ਜੀਵਨ ਉੱਪਰ ਆਧਾਰਿਤ ਜਿਸ ਜੀਵਨ ਝਲਕੀ ਦਾ ਅੱਜ ਤੁਹਾਡੇ ਨਾਲ ਅਸੀਂ ਜ਼ਿਕਰ ਕਰਨ ਜਾ ਰਹੇ ਹਾਂ, ਉਸ ਦਾ ਸਿਰਲੇਖ ਹੈ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ। ਬੜੇ ਪਿਆਰ ਅਤੇ ਸਤਿਕਾਰ ਨਾਲ ਸਰਵਣ ਕਰੋ ਜੀ। ਸਾਧ ਸੰਗਤ ਜੀ, ਇੱਕ ਗੱਲ ਦਾਸ ਨੂੰ ਹਕੀਕਤ ਵਿੱਚ ਵੇਖਣ ਵਿੱਚ ਆਈ ਕਿ ਅਜੋਕੇ ਸਮੇਂ ਦੇ ਜਿੰਨੇ ਵੀ ਸੰਤ ਮਹਾਂਪੁਰਖ ਹੋਏ ਹਨ, ਉਹ ਅਖੀਰਲੇ ਸਮੇਂ ਜਾਂ ਉਸ ਤੋਂ ਥੋੜ੍ਹੇ ਸਮੇਂ ਪਹਿਲਾਂ ਸੰਤ ਬਾਬਾ ਸੰਤੋਖ ਸਿੰਘ ਜੀ ਕੋਲ ਜ਼ਰੂਰ ਦਰਸ਼ਨ ਮੇਲੇ ਕਰਕੇ ਗਏ। ਇਹ ਨਹੀਂ ਪਤਾ ਕਿ ਇਹਨਾਂ ਦੀਆਂ ਆਪਸ ਵਿੱਚ ਕੀ ਕੀ ਗੱਲਾਂ ਚੱਲਦੀਆਂ ਹੋਣਗੀਆਂ, ਇਹ ਤਾਂ ਮਹਾਂਪੁਰਖ ਹੀ ਜਾਣ ਸਕਦੇ ਨੇ। ਬਿਨਾਂ ਬੋਲਿਆਂ ਕਈ ਕਈ ਚਿਰ ਆਹਮੋ ਸਾਹਮਣੇ ਬੈਠੇ ਰਹਿੰਦੇ। ਗੱਲਾਂ ਤਾਂ ਕਰਦੇ ਹੀ ਹੋਣਗੇ, ਪਰ ਵੇਖਣ ਸੁਣਨ ਤੋਂ ਬਾਹਰ ਹਨ। ਤਾਂ ਹੀ ਗੁਰੂ ਅੰਗਦ ਦੇਵ ਮਹਾਰਾਜ ਜੀ ਵੀ ਫਰਮਾਉਂਦੇ ਹਨ, ਅੱਖੀਂ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ, ਜੀਭੈ ਬਾਝੋਂ ਬੋਲਣਾ, ਇਉ ਜੀਵਤ ਮਰਨਾ। ਨਾਨਕ ਹੁਕਮ ਪਛਾਣ ਕੈ, ਤਉ ਖਸਮੈ ਮਿਲਣਾ। ਸਾਧ ਸੰਗਤ ਜੀਓ, ਮਹਾਂਪੁਰਖ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਇੱਕ ਵਾਰੀ ਨਗਰ ਕੀਰਤਨ ਦੇ ਰੂਪ ਵਿੱਚ ਡੇਰੇ ਦੇ ਅੱਗੋਂ ਲੰਘ ਰਹੇ ਸਨ। ਸੰਤ ਬਾਬਾ ਸੰਤੋਖ ਸਿੰਘ ਜੀ ਪਹਿਲਾਂ ਹੀ ਸੰਗਤਾਂ ਸਮੇਤ ਗੇਟ ਤੇ ਖੜ੍ਹੇ ਹੋ ਉਡੀਕਦੇ ਪਏ ਸਨ। ਸਾਧ ਸੰਗਤ ਜੀਓ, ਜਦ ਦੋਨੋਂ ਮਹਾਂਪੁਰਖ ਆਹਮੋ ਸਾਹਮਣੇ ਹੋਏ, ਪਤਾ ਨਹੀਂ ਬਿਨਾਂ ਬੋਲਿਆਂ ਕੀ ਕੀ ਗੱਲਾਂ ਅੱਖਾਂ ਨਾਲ ਹੀ ਕਰ ਗਏ। ਮਹਾਂਪੁਰਖਾਂ ਆਪ ਲੰਗਰ ਦੀ ਥਾਲੀ ਲਿਆ ਕੇ ਸੰਤ ਬਾਬਾ ਅਜੀਤ ਸਿੰਘ ਜੀ ਦੇ ਅੱਗੇ ਰੱਖ ਦਿੱਤੀ। ਵੇਖਦਿਆਂ ਹੀ ਵੇਖਦਿਆਂ ਸੰਤਾਂ ਨੇ ਵੀ ਗੱਡੀ ਵਿੱਚ ਬੈਠੇ ਬੈਠੇ ਲੰਗਰ ਛਕ ਲਿਆ ਅਤੇ ਨਗਰ ਕੀਰਤਨ ਨਾਲ ਅੱਗੇ ਚਲੇ ਗਏ।
ਸਾਧ ਸੰਗਤ ਜੀਓ, ਇਸੇ ਤਰ੍ਹਾਂ ਸੰਤ ਬਾਬਾ ਸੰਤੋਖ ਸਿੰਘ ਜੀ ਦੇ ਅੰਤਲੇ ਦਿਨਾਂ ਵਿੱਚ ਆਪ ਜੀ ਨੇ ਅਜੇ ਅਗਲੇ ਦਿਨ ਗਿਆਨ ਸਾਗਰ ਜਾਣਾ ਸੀ। ਫਿਰ ਵੀ ਬਾਬਾ ਜੀ ਕਾਫੀ ਚਿਰ ਬਾਹਰਲੇ ਗੇਟ ਤੇ ਪਹਿਰੇਦਾਰ ਦੀ ਕੁਰਸੀ ਤੇ ਬੈਠੇ ਰਹੇ। ਵਿਚਲੀ ਗੱਲ ਦਾ ਕਿਸੇ ਨੂੰ ਭੇਦ ਨਹੀਂ ਸੀ ਆਇਆ। ਕਮਜ਼ੋਰੀ ਵੀ ਬਹੁਤ ਜ਼ਿਆਦਾ ਸੀ, ਗੱਲ ਵੀ ਨਹੀਂ ਸਨ ਕਰ ਸਕਦੇ। ਬਾਬਾ ਜੀ ਕਦੀ ਮੰਜੀ, ਜੋ ਕਿ ਗੋਡਿਆਂ ਦੇ ਕੋਲ ਹੀ ਵਿਛਾਈ ਹੋਈ ਸੀ, ਉਸ ਮੰਜੀ ਤੇ ਜਾ ਕੇ ਲੇਟ ਜਾਂਦੇ। ਫਿਰ ਥੋੜ੍ਹੇ ਜਿਹੇ ਸਮੇਂ ਬਾਅਦ ਗੇਟ ਵੱਲ ਸੇਵਕ ਦੇ ਮੋਢੇ ਤੇ ਹੱਥ ਰੱਖ ਕੇ ਆ ਜਾਂਦੇ। ਅੰਦਰੂਨੀ ਭੇਦ ਦੀ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਸੀ। ਸਾਧ ਸੰਗਤ ਜੀਓ, ਫਿਰ 4:45 ਵਜੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਗੱਡੀ ਵਿੱਚ ਆਏ। ਜੋਤੀ ਸਰੂਪ ਵਾਲੇ ਸੰਤਾਂ ਨੇ ਗੇਟ ਤੇ ਹੀ ਨਮਸਕਾਰ ਕੀਤੀ ਹੰਸਾਲੀ ਵਾਲੇ ਸੰਤਾਂ ਨੂੰ। ਸਾਧ ਸੰਗਤ ਜੀਓ, ਫਿਰ ਦੋਨਾਂ ਮਹਾਂਪੁਰਖਾਂ ਨੇ ਆਪਸ ਵਿੱਚ ਗਲਵੱਕੜੀ ਪਾਈ। ਆਪਸ ਵਿੱਚ ਕੁਝ ਹੌਲੀ ਜਿਹੀ ਬੋਲੇ, ਪਰ ਸਾਨੂੰ ਸਮਝ ਨਹੀਂ ਆਈ ਕਿ ਕੀ ਵਾਰਤਾਲਾਪ ਹੋਇਆ, ਸੰਤਾਂ ਦਾ ਆਪਸ ਵਿੱਚ ਕੀ ਵਾਰਤਾਲਾਪ ਹੋਇਆ, ਸਾਨੂੰ ਕਿਸੇ ਨੂੰ ਕੋਈ ਸਮਝ ਨਹੀਂ ਆਈ। ਸਾਧ ਸੰਗਤ ਜੀਓ, ਬਾਬਾ ਸੰਤੋਖ ਸਿੰਘ ਜੀ ਦੀ ਤਬੀਅਤ ਅਗਲੇ ਦਿਨ ਹੀ ਜ਼ਿਆਦਾ ਵਿਗੜ ਗਈ। ਆਪ ਜੀ ਨੂੰ ਪਹਿਲਾਂ ਬਾਵਾ ਹਸਪਤਾਲ ਲਿਜਾਇਆ ਗਿਆ ਅਤੇ ਉੱਥੋਂ ਜਵਾਬ ਮਿਲਣ ਉਪਰੰਤ ਗਿਆਨ ਸਾਗਰ ਲਈ ਰਵਾਨਾ ਹੋ ਗਏ, ਜਿੱਥੋਂ ਮੁੜ ਕੇ ਫਿਰ ਬਾਬਾ ਜੀ ਕਦੇ ਡੇਰੇ ਨਹੀਂ ਆਏ ਅਤੇ ਗੁਰਦੇਵ ਪਿਤਾ ਦੇ ਚਰਨਾਂ ਵਿੱਚ ਸਦਾ ਲਈ ਜਾ ਬਿਰਾਜੇ। ਸਾਧ ਸੰਗਤ ਜੀਓ, ਮੈਨੂੰ ਸੰਤ ਬਾਬਾ ਨੰਦ ਸਿੰਘ ਜੀ ਦੀ ਇੱਕ ਗੱਲ ਯਾਦ ਆਈ ਕਿ ਇੱਕ ਵਾਰੀ ਮੇਰੇ ਵਰਗਾ ਇੱਕ ਲਿਖਾਰੀ ਬਾਬਾ ਜੀ ਦੇ ਕੋਲ ਖੜ੍ਹਾ ਹੋ ਕੇ ਕਾਪੀ ਤੇ ਕੁਝ ਲਿਖ ਰਿਹਾ ਸੀ। ਅਕਸਰ ਹੀ ਉਹ ਸਿੱਖ ਬਾਬਾ ਜੀ ਦੇ ਨਾਲ ਨਾਲ ਹੀ ਰਹਿੰਦਾ ਸੀ। ਇੱਕ ਦਿਨ ਸੰਤਾਂ ਨੇ ਪੁੱਛ ਹੀ ਲਿਆ ਕਿ ਬਰਖੁਰਦਾਰ, ਤੂੰ ਆਹ ਕਾਪੀ ਪੈਨ ਨਾਲ ਕੀ ਲਿਖਦਾ ਏਂ? ਤਾਂ ਅੱਗੋਂ ਉਸ ਸੇਵਕ ਨੇ ਕਿਹਾ ਕਿ ਬਾਬਾ ਜੀ, ਆਪ ਜੀ ਜੋ ਕਰਦੇ ਹੋ, ਮੈਂ ਲਿਖ ਰਿਹਾ ਹਾਂ। ਬਾਬਾ ਜੀ, ਮੈਂ ਆਪ ਜੀ ਦੀ ਜੀਵਨੀ ਲਿਖ ਰਿਹਾ ਹਾਂ। ਇੰਨਾ ਸੁਣ ਕੇ ਅੱਗੋਂ ਬਾਬਾ ਨੰਦ ਸਿੰਘ ਜੀ ਨੇ ਜੋ ਜਵਾਬ ਦਿੱਤਾ, ਉਸਨੇ ਦੁਨੀਆਦਾਰਾਂ ਦੇ ਅਕਲ ਦੇ ਪਰਦੇ ਖੋਲ੍ਹ ਦਿੱਤੇ।
ਬਾਬਾ ਨੰਦ ਸਿੰਘ ਜੀ ਨੇ ਕਿਹਾ ਕਿ ਜੋ ਅਸੀਂ ਬੋਲਦੇ ਹਾਂ ਜਾਂ ਕਰਦੇ ਹਾਂ, ਇਹ ਤਾਂ ਤੂੰ ਵੇਖ ਕੇ, ਸੁਣ ਕੇ ਲਿਖ ਲਵੇਂਗਾ, ਪਰ ਜੋ ਅਸੀਂ ਰਾਤ 12:30 ਤੋਂ 3 ਵਜੇ ਤੱਕ ਸਿਮਰਨ ਵਿੱਚ ਕਰਦੇ ਹਾਂ, ਉਹ ਕਿਵੇਂ ਲਿਖ ਲਵੇਂਗਾ? ਸਾਧ ਸੰਗਤ ਜੀਓ, ਸੰਤ ਮਹਾਤਮਾ ਤਾਂ ਬਿਨ ਬੋਲਿਆਂ, ਬਿਨ ਸੁਣਿਆਂ, ਬਿਨ ਦੇਖਿਆਂ ਸਭ ਕੁਝ ਪ੍ਰਤੱਖ ਵੇਖ ਸੁਣ ਲੈਂਦੇ ਨੇ। ਨਜ਼ਰਾਂ ਨਜ਼ਰਾਂ ਵਿੱਚ ਹੀ ਬਹੁਤ ਕੁਝ ਕਹਿ ਸੁਣ ਵੀ ਲੈਂਦੇ ਨੇ। ਇਹੋ ਹੀ ਦਸ਼ਾ ਸੀ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਅਤੇ ਬ੍ਰਹਮ ਗਿਆਨੀ ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਸਾਹਿਬ ਵਾਲਿਆਂ ਦੀ। ਤਾਂ ਹੀ ਤਾਂ ਕੁਝ ਸਤਰਾਂ ਯਾਦ ਆ ਰਹੀਆਂ ਨੇ ਕਿ ਰਮਜ਼ ਫਕੀਰਾਂ ਦੀ ਦੁਨੀਆਦਾਰ ਕੀ ਜਾਣੇ, ਰਮਜ਼ ਫਕੀਰਾਂ ਦੀ ਦੁਨੀਆਦਾਰ ਕੀ ਜਾਣੇ। ਸਾਧ ਸੰਗਤ ਜੀਓ, ਸਾਨੂੰ ਦੁਨੀਆਦਾਰਾਂ ਨੂੰ ਕਦੇ ਸਮਝ ਨਹੀਂ ਆ ਸਕਦੀ ਕਿ ਸੰਤ ਮਹਾਂਪੁਰਖ ਬ੍ਰਹਮ ਗਿਆਨੀ ਕਿਹੜੀਆਂ ਰਮਜ਼ਾਂ ਵਿੱਚ ਖੇਡਦੇ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਵੀ ਉਹਨਾਂ ਦੇ ਵੱਲੋਂ ਦਰਸਾਏ ਹੋਏ ਰਸਤੇ ਉੱਪਰ ਚੱਲਣ ਦਾ ਬਲ ਮਿਲੇ। ਉਹਨਾਂ ਦੇ ਵੱਲੋਂ ਦਰਸਾਏ ਹੋਏ ਰਸਤੇ ਤੇ ਚੱਲ ਕੇ ਅਸੀਂ ਵੀ ਉਹਨਾਂ ਦੀਆਂ ਖੁਸ਼ੀਆਂ ਦੇ ਪਾਤਰ ਬਣ ਸਕੀਏ। ਇਸੇ ਬੇਨਤੀਆਂ ਦੇ ਨਾਲ ਬਾਬਾ ਜੀ ਦੇ ਜੀਵਨ ਉੱਪਰ ਆਧਾਰਿਤ ਇਹ ਅਨਮੋਲ ਘਟਨਾ ਦੀ ਇੱਥੇ ਹੀ ਸਮਾਪਤੀ ਹੁੰਦੀ ਹੈ। ਬਾਬਾ ਜੀ ਦੇ ਜੀਵਨ ਨਾਲ ਸੰਬੰਧਿਤ ਇੱਕ ਹੋਰ ਜਾਣਕਾਰੀ ਭਰਪੂਰ ਅਲੌਕਿਕ ਘਟਨਾ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਖਿਮਾ ਬਖਸ਼ਦੇ ਹੋਏ ਫਤਿਹ ਬੁਲਾਓ। ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।